ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਲੱਖੀ ਆ, ਪਿੰਡ ਝਾਲ ਵਾਲੇ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
62806 12633 ਵੀਰੇ।
62806 12633।
12633 ਵੀਰੇ।
ਤੇ ਜਿਹੜੇ ਆਪਾਂ ਬੈਠ ਦੇਖੀ ਜਾਂਦੇ ਵੀਰ, ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ। ਇਹ ਵੀਰੇ ਪਹਿਲਾ ਸੂਆ ਸੂਈ, ਦੂਜਾ ਸੂਏ ਨੂੰ ਗੱਭਣਾ, ਪਹਿਲਾ ਸੂਆ ਸੂਈ ਜੀ।
ਹੁਣ ਦੂਜੇ ਸੂਏ ਲਈ ਗੱਭਣਾ।
ਹਾਂਜੀ ਵੀਰੇ।
ਕੈ ਕੁ ਦਿਨ ਲੈਂਦੀ ਆ?
ਇਹ ਮੰਨ ਕੇ ਹਫ਼ਤੇ ਖੰਡ ਦੀ ਕੱਚੀ ਹੈ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ ਹਜੇ।
ਹਾਂ ਵੀਰੇ, ਪਿਓਰ ਇੱਕ ਹਫ਼ਤਾ।
ਠੀਕ ਹੈ, ਅੰਦਾਜ਼ਾ ਲਾ ਸੀ ਕਿ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਵੀਰੇ ਮਾਲਕਾਂ ਨੇ ਤਾਂ 23 24 ਕਿਲੋ ਦੱਸਿਆ ਵੀ ਬਲੂਨ ਦਾ ਆਪਣਾ ਚੋਇਆ ਵਾ, ਕੱਦ ਕਾਠ ਚੰਗੀ ਆ ਤੇ 25 26 ਕਿਲੋ ਦੁੱਧ ਬੈਠ ਦੇ ਦੂ ਵੀਰੇ ਆਰਾਮ।
ਠੀਕ ਹੈ। ਠੀਕ ਹੈ। ਮੰਨ ਕੇ ਚੱਲੀਏ ਵੀ ਗਰਮੀ ਦੇ ਵਿੱਚ 22 23 ਤੋਂ ਬਾਹਰ ਵਾਲੀ ਹੈਗੀ ਆ।
ਵੀਰੇ ਇਹਨੇ ਕਿਹੜਾ ਗਰਮੀ ਮੰਨਣੀ ਹੈ ਬਿਲਕੁਲ।
ਬਾਕੀ ਮੇਨ ਗੱਲ ਹੈ ਗਰਮੀ ਵਾਲਾ ਤੋਹਫਾ ਹੀ ਜਮਾ ਹਨਾ।
ਗਰਮੀ ਵਾਲਾ ਤੋਹਫਾ ਵੀਰੇ। ਥਣ ਲੇਵਾ ਦਿਖਾਓ ਵੀਰੇ, ਬਹੁਤ ਵਧੀਆ ਥਣ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਬਹੁਤ ਆ ਤੇ ਵਜਨ ਵੁਜਨ ਬੈਠ ਚ ਬਹੁਤ ਆ ਤੇ ਦੂਜਾ ਸੂਆ ਸੂੰਦੀ ਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ। ਤੇ ਨੈਟ ਜੇ ਦਿਨ ਕਿੰਨੇ ਕੁ ਲੈ ਜੂ ਅਜੇ?
ਹਫ਼ਤਾ ਲੈ ਜੂ ਵੀਰੇ, ਪਿਓਰ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਹਫ਼ਤੇ ਦੀ ਕੱਚੀ ਆ ਪੂਰੀ।
ਸੋ ਇੱਕ ਹਫ਼ਤਾ ਸੂਣ ਚ ਬਾਕੀ ਪਿਆ, ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਵਹਿੜ ਦੇ ਵਿੱਚ ਬਹੁਤ ਆ। ਤੇ ਮੇਨ ਗੱਲ ਬਾਕੀ ਧੁੱਪ ਧੱਪ ਨਹੀਂ ਇਹਨੇ ਮੰਨਣੀ ਤੇ ਸੂਆ ਦੂਜਾ ਸੂੰਦੀ ਆ। ਥਾਂ ਤੇ ਹਲੇ ਗੂੰਦ ਹੀ ਮਾਰਦੀ ਹੋਣੀ ਜਮਾ।
ਪਿਓਰ ਦੂਜਾ ਵੀਰੇ, ਬਿਲਕੁਲ ਗੂੰਦ ਵੀਰੇ, ਪਟ ਪਟ ਕੀ ਪਾਓ।
ਸੋ ਜਮਾ ਹਲੇ ਗੂੰਦ ਹੀ ਮਾਰਦੀ ਹੈ, ਇੱਕ ਹਫ਼ਤਾ ਬਾਕੀ ਪਿਆ। ਤੇ ਬਾਕੀ ਮੇਨ ਗੱਲ ਜਿਹੜਾ ਲੇਵਾ ਇਹਦੇ ਲੱਗਿਆ ਵਾ ਕੰਪੈਕਟ ਆਰਡਰ ਆ ਬਿਲਕੁਲ।
ਬਿਲਕੁਲ।
ਇਹ ਲੇਵੇ ਦੇ ਵਿੱਚ ਆਪਾਂ ਨੂੰ ਮਸਟੈਟਿਕ ਵਾਲਾ ਭੋਰਾ ਡਰ ਨਹੀਂ ਜਮੇ।
ਨਾ ਨਾ ਵੀਰੇ,
ਤੇ ਲੇਵਾ ਦੇਖੋ ਫਿੱਟ ਫਾਟ ਜਮਾ, ਸੂਆ ਦੂਜਾ ਸੂੰਦੀ ਆ।
ਥੋੜਾ ਬਾਅਦ ਥਣ ਦਿਖਾ ਦਿਓ ਵੀਰੇ, ਐ ਨਹੀਂਗਾ ਵੀ ਫਰਸ਼ ਤੇ ਬੈਠੀ ਰਹੇ ਜਿਵੇਂ ਮਰਜ਼ੀ ਵੀ, ਐ ਨਹੀਂ ਵੀ ਕੱਟ ਵਾਲਾ ਹੋ ਜੂ ਕੰਮ, ਸਭ ਕੁਝ ਓਕੇ।
ਤੇ ਠੀਕ, ਬਾਕੀ ਮਿਲਕ ਮੇਨ ਵਗੈਰਾ ਵੀ ਚੰਗੀ ਹੈ ਨਾ। ਕੱਦ ਕਾਠ ਵਜਨ ਬੰਨ ਲਓ ਵੀਰੇ। ਸੋ ਮੂੰਹ ਮੱਥਾ ਦੇਖ ਸਕਦੇ ਹੋ, ਸੂਆ ਦੂਜਾ ਸੂੰਦੀ ਆ। 22 23 22 23 24 ਚੰਗੀ ਕੇਅਰ ਕਰ ਲਈ 25 ਵੀ ਪਾ ਸਕਦੇ, ਪਰ 20 ਤੋਂ ਪਾਰ ਮੰਨ ਕੇ ਦੁੱਧ ਲੈ ਲਿਓ। ਚੰਗੀ ਸੇਵਾ ਕਰਾ ਕੇ ਆਰਾਮ ਨਾਲ ਪਾ ਦੇਣਾ। ਸੰਤ ਹੁਣ ਚੰਗੇ ਆ, ਹਫਤਾ ਬਾਕੀ ਪਿਆ। ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਆਪਾਂ ਇਹਦਾ ਜੀ?
ਮੁੱਲ ਢਿੱਲੋਂ ਫੋਨ ਤੇ ਕਰ ਲਾਂਗੇ ਵੀਰੇ, ਬਿਲਕੁਲ ਜਾਇਜ਼ ਵੀਰੇ।
ਜਾਇਜ਼ ਹੋਊ ਜਮਾ। ਤੇ ਨੰਬਰ ਬੋਲੀ ਆਪਣਾ।
62806 12633।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।